ਪਹਿਲਾਂ ਗਿਆ, ਮੈਂ ਨਿਊਜ਼ੀਲੈਂਡ ਗਿਆ ਸੀਗਾ।
ਜੀ।
ਫਿਰ ਨਿਊਜ਼ੀਲੈਂਡ ਆਉਂਦੇ ਸਾਰ ਹੀ ਮੈਂ ਅਮਰੀਕਾ ਚਲ ਗਿਆ ਜੀ। ਅਮਰੀਕਾ ਤੋਂ ਬਾਅਦ ਮੈਂ ਕੈਨੇਡਾ ਗਿਆ।
ਜੀ।
ਹਾਂਜੀ।
ਅੱਛਾ ਬਾਈ ਜੀ, ਜਿਵੇਂ 2010 ਤੇ 11 ਟੋਰਾਂਟੋ ਵਰਲਡ ਕੱਪ ਦੀ ਗੱਲ ਕਰੀਏ ਤਾਂ ਤੁਸੀਂ ਬੈਸਟ ਜਾਫੀ ਬਣੇ ਹੋ। ਇਹ ਵੀ ਇੱਕ ਕਬੱਡੀ ਇਤਿਹਾਸ ਦੇ ਵਿੱਚ ਬਹੁਤ ਵੱਡਾ ਮਾਣ ਆ, ਬਹੁਤ ਵੱਡਾ ਨਾਮ ਹੈ ਜਿਹੜਾ ਉਹ ਤੁਹਾਡੇ ਹਿੱਸੇ ਆਇਆ। ਤੇ ਉਹ ਕਿਸ ਤਰ੍ਹਾਂ ਦਾ ਮੁਕਾਬਲਾ ਸੀ ਤੁਹਾਡਾ 10 ਤੇ 11 ਦਾ ਟੋਰਾਂਟੋ ਵਰਲਡ ਕੱਪ ਵਾਲਾ ਜੀ?
10 ਚ ਭਾਜੀ ਮੈਂ ਖੇਡਿਆ BC ਵੱਲੋਂ, ਵੈਨਕੂਵਰ ਟੀਮ ਬਣੀ ਸੀਗੀ।
ਜੀ।
ਉਦੋਂ ਵਧੀਆ ਜਾਫੀ ਸੀ ਮੇਰੇ ਨਾਲ, ਮੰਗੀ ਸੀਗਾ, ਬਿੱਟੂ ਸੀਗਾ ਦਗਾਲ ਤੇ ਤਾਊ ਸੀ ਤੁੱਗਾਂ ਵਾਲੀ ਜੀ।
ਹਾਂਜੀ।
ਤੇ ਉਹਦੇ ਵਿੱਚ ਮੈਂ ਤੇ ਬਿੱਟੂ ਦਗਾਲ ਜਵੈਣ ਨਿਕਲੇ ਸੀ ਦੋਨੇ ਜਾਫੀ।
ਹਾਂਜੀ।
ਤੇ ਰੇਡਰ ਸਾਡੇ ਨਾਲ ਸੀ ਕੁਲਜੀਤਾ ਮਲਸੀਆਂ ਵਾਲਾ।
ਹਾਂਜੀ।
ਤੇ ਸਾਡਾ ਫਾਈਨਲ ਸੀ ਇੰਗਲੈਂਡ ਦੀ ਟੀਮ ਨਾਲ ਮੈਚ।
ਜੀ।
ਬਹੁਤ ਵਧੀਆ ਮੈਚ ਹੋਇਆ ਸੀਗਾ।
ਹਾਂਜੀ।
ਤੇ ਜਦੋਂ 11 'ਚ ਖੇਡੇ ਆ, 11 'ਚ ਸਾਡੀ ਟੀਮ ਸੀ ਇੰਡੀਆ।
ਹਾਂਜੀ।
ਜਿਹੜੀ ਸਾਰਿਆਂ ਨੂੰ ਜਿੱਦਾਂ ਇੱਕ ਮਾੜੀ ਟੀਮ ਸਮਝੀਏ ਕੱਪ ਦੀ।
ਜੀ।
ਤੇ ਜਿੱਦਾਂ ਸਾਨੂੰ ਉਹਨਾਂ ਨੇ, ਮੇਰੀ ਤੇ ਕਾਲਮਾ ਭਲਵਾਨ ਦੀ ਸਿਲੈਕਸ਼ਨ ਹੋ ਗਈ ਸੀ ਇੰਡੀਆ ਟੀਮ 'ਚ, ਕਿਉਂਕਿ ਮੈਂ ਵਰਲਡ ਕੱਪ ਖੇਡਿਆ ਸੀ ਇੰਡੀਆ ਵੱਲੋਂ।
ਹਾਂਜੀ।
ਤੇ ਉੱਥੇ ਦੋ ਫੈਡਰੇਸ਼ਨਾਂ ਬਣ ਗਈਆਂ ਸੀਗੀਆਂ ਕੈਨੇਡਾ।
ਹਾਂਜੀ।
ਤੇ ਜਿੱਦਾਂ ਰਾਤੋਂ ਰਾਤ ਸਾਡੇ ਜਿਹੜੇ ਪਲੇਅਰ ਸੀਗੇ, ਖਿੱਚੋ ਤਾਂ ਹੋ ਗਈ, ਕੋਈ ਅਮਰੀਕਾ ਲੈ ਗਿਆ ਪਲੇਅਰ ਸਾਡਾ, ਕੋਈ ਵੀ ਇੰਗਲੈਂਡ ਵੈਨਕੂਵਰ ਵਾਲੇ ਲੈ ਗਏ।
ਹਾਂਜੀ। ਜੀ।
ਸਾਡੀ ਇੰਡੀਆ ਟੀਮ ਬਹੁਤ ਮਾੜੀ ਰਹਿ ਗਈ ਸੀ।
ਜੀ।
ਜਿਹੜੇ ਪਲੇਅਰ ਸਾਡੇ ਰਹੇ, ਉਹ ਵਿਚਾਰੇ ਨਵੇਂ ਗਏ ਸੀ, ਜਿੱਦਾਂ ਆਪਣਾ ਗਗਨ ਜੋਗੇ ਵਾਲੇ ਨਵਾਂ ਪਲੇਅਰ ਗਿਆ ਸੀ ਉਸ ਸਾਲ।
ਹਾਂਜੀ।
ਨੀਨਾ ਸੀ ਡੋਲੀ ਭਾਈ ਵਾਲਾ।
ਹਾਂਜੀ।
ਅਮਨ ਮੁੰਡਾ ਠੂਰ ਵਾਲਾ ਸੀਗਾ, ਨਵੇਂ ਪਲੇਅਰ ਸੀ ਬਿਲਕੁਲ। ਇੱਕ ਜਗਮੀਤ ਭਲਾਣੇ ਵਾਲਾ ਰੇਡਰ ਸੀਗਾ।
ਜੀ।
ਤੇ ਮੋਹਰਲੀਆਂ ਟੀਮਾਂ ਕਰੀਏ ਤਾਂ ਮੋਹਰਲੀਆਂ ਟੀਮਾਂ ਸਾਰੇ ਸਟਾਰ ਖੇਡਦੇ ਸੀਗੇ।
ਹਾਂਜੀ।
ਟੌਪ ਪਲੇਅਰ ਸੀਗੇ।
ਹਾਂਜੀ।
ਤੇ ਸਾਡੇ ਜਿਹੜੇ ਸਪਾਂਸਰ ਸੀਗੇ, ਜਿਹੜੇ ਰਾਤ ਨੂੰ ਸਾਡੇ ਦੇ ਨਾਲ ਸੀਗੇ, ਤੇ ਦਿਨੇ ਜਦੋਂ ਅਸੀਂ ਟੂਰਨਾਮੈਂਟ ਤੇ ਪਹੁੰਚੇ ਆ ਤਾਂ ਉਹਨਾਂ ਦੇ ਬੈਨਰ ਨਾ ਦੂਸਰੀ ਟੀਮ ਦੇ ਸਪਾਂਸਰਾਂ 'ਚ ਲੱਗੇ ਹੋਏ ਸੀ, ਇੰਗਲੈਂਡ ਦੇ ਸਪਾਂਸਰ ਬਣ ਗਏ ਉਹ।
ਹਾਂਜੀ। ਜੀ।
ਕਿਉਂਕਿ ਇੰਗਲੈਂਡ ਦੀ ਟੀਮ ਬਹੁਤ ਭਾਰੀ ਸੀ ਉਸ ਟਾਈਮ।
ਹਾਂਜੀ।
ਇੰਗਲੈਂਡ ਦੀ ਟੀਮ 'ਚ ਪਾਲਾ ਸੀ, ਜਿੱਤੀ ਕੁੰਨਰ ਸੀਗਾ, ਆਪਣਾ ਨਾਨਕ ਮੁੰਡਿਆਂ ਸ਼ਹਿਰੀਆਂ ਵਾਲਾ ਸੀ, ਇਹਨਾਂ ਦੀ ਰੇਡ ਲੈਣੀ ਬਹੁਤ ਭਾਰੀ ਸੀਗੀ।
ਹਾਂਜੀ।
ਗੁਰਲਾਲ, ਦੀਪਾ ਸੂੰਡ, ਲੁੱਦੜ, ਮਲਜਿੰਦਰ ਸਰਾਈ, ਸੁੱਖੀ ਲਖਣ ਪੱਡਿਆਂ ਵਾਲਾ।
ਜੀ। ਹਾਂਜੀ।
ਤੇ ਅਸੀਂ ਉਦੋਂ ਜੋ ਦੇਖਿਆ ਕਿ ਸਾਡੇ ਸਪਾਂਸਰ ਵੀ ਹੈ ਨਹੀਂ, ਸਾਨੂੰ ਕਮਰਾ ਵੀ ਛੋਟਾ ਜਿਹਾ ਦਿੱਤਾ ਵਾ।
ਜੀ।
ਤਾਂ ਮੈਂ ਪਲੇਅਰਾਂ ਨੂੰ ਹੱਸਦਾ ਸੀ, ਮੈਂ ਕਿਹਾ ਜਿਹਨਾਂ ਦੇ ਮੈਂ ਕਿਹਾ ਨੂੰ ਆਸ ਨਹੀਂ, ਆਪਾਂ ਕੱਪ ਵੀ ਆਪਾਂ ਹੀ ਚੱਕਣਾ ਜੀ।
ਜੀ।
ਤਾਂ ਬਾਬੇ ਦੀ ਕਿਰਪਾ ਇਹ ਹੋਈ ਕਿ ਸਾਡਾ ਸੈਮੀ ਇੰਗਲੈਂਡ ਨਾਲ ਪਿਆ।
ਹਾਂਜੀ।
ਅਸੀਂ ਇੰਗਲੈਂਡ ਨੂੰ ਵਨ ਸਾਈਡ ਹਰਾਇਆ ਮੈਚ ਉੱਥੇ।
ਜੀ।
ਤੇ ਮੈਂ ਉਸ ਕੱਪ ਦਾ ਮੁੜ ਕੇ ਫਾਈਨਲ ਵਿੱਚ ਵੀ ਸਾਡਾ ਟੋਰਾਂਟੋ ਨਾਲ ਮੈਚ ਸੀਗਾ, ਉਹਦੇ ਵਿੱਚ ਵੀ ਮੇਰੇ ਜੱਫੇ ਵੱਧ ਸੀਗੇ।
ਕਿੰਨੇ ਸੀ ਜੀ?
ਮੇਰੇ ਜੱਫੇ ਹੋਣੇ ਆ ਫਾਈਨਲ ਵਿੱਚ ਵੀ ਪੰਜ ਛੇ ਜੱਫੇ ਮੇਰੇ ਫਾਈਨਲ 'ਚ ਸੀਗੇ।
ਜੀ।
ਤੇ ਸੈਮੀ 'ਚ ਮੇਰੇ ਸੱਤ ਕੁ ਜੱਫੇ ਸੀਗੇ।
ਜੀ।
ਛੇ ਸੱਤ ਜੱਫੇ ਸੈਮੀ 'ਚ ਸੀਗੇ।
ਜੀ।
ਕਿਉਂਕਿ ਮੇਰੇ ਨਾਲ ਉਸ ਟਾਈਮ ਕਾਲਮਾ ਭਲਵਾਨ ਖੇਡਦਾ ਸੀਗਾ।
ਜੀ।
ਸਾਡੀ ਜੋੜੀ ਇਦਾਂ ਦੀ ਸੀਗੀ ਕਿ ਉਦੋਂ ਇੰਡੀਆ ਵਿੱਚ ਵੀ ਪੂਰੀ ਕਿਰਪਾ ਸੀ ਸਾਡੇ ਤੇ।
ਹਾਂਜੀ।
ਕਿਉਂਕਿ ਜਦੋਂ ਕੋਈ ਰੇਡਰ ਸਾਡੇ ਦੇ ਇਦਾਂ ਕਹਿ ਕੇ ਰੇਡਾਂ ਨਹੀਂ ਪਾ ਸਕਿਆ ਉਸ ਟਾਈਮ। ਜਦੋਂ ਟਾਈਮ ਸੀ ਕਿ ਮੈਂ ਰੇਡਾਂ ਆ ਤੇ ਦੋ ਦੋ ਪਾ ਦੂੰਗਾ।
ਹਾਂਜੀ।
ਕਿਉਂਕਿ ਮੈਂ ਤੇ ਕਾਲਮਾ ਭਲਵਾਨ, ਸਾਨੂੰ ਇਹ ਹੁੰਦਾ ਸੀ ਕਿ ਸਾਡੇ ਦੋ ਜਾਫੀ ਜਿਹੜੇ ਮਰਜ਼ੀ ਖੜੇ ਕਰ ਦਿਓ, ਅਸੀਂ ਜੱਫੇ ਆਦੇ ਤੁਹਾਨੂੰ 8 9 9 ਪਾਵਾਂਗੇ।
ਹਾਂਜੀ। ਹਾਂਜੀ, ਹਾਂਜੀ।
ਕਿਉਂਕਿ ਪਾਉਂਦੇ ਵੀ ਰਹੇ ਆ, ਕੈਨੇਡਾ ਵੀ ਖੇਡੇ, ਅਮਰੀਕਾ ਵੀ ਇਕੱਠੇ ਖੇਡੇ ਆ।
ਹਾਂਜੀ।
ਕਿਉਂਕਿ ਸਾਨੂੰ ਦੋਵਾਂ ਨੂੰ ਇੱਕ ਦੂਜੇ ਤੇ ਵਿਸ਼ਵਾਸ ਹੁੰਦਾ, ਜੇ ਇਹਨੇ ਕੰਮ ਨਾ ਕੀਤਾ ਮੈਂ ਕਰ ਦੇਣਾ, ਮੈਂ ਨਾ ਕੀਤਾ ਇਹਨੇ ਕਰ ਦੇਣਾ।
ਤਾਲਮੇਲ ਵਧੀਆ ਤੋਂ।
ਤਾਲਮੇਲ ਸਾਡਾ ਰਲਿਆ ਸੀਗਾ। ਅਸੀਂ ਦੋਨੇ ਇੰਡੀਆ ਵੱਲੋਂ ਖੇਡਦੇ ਸੀਗੇ।
ਜੀ।
ਤਾਂ ਅਸੀਂ ਇੰਡੀਆ ਨੂੰ ਕੱਪ ਚੁਕਾਇਆ ਉਦੋਂ।
ਜੀ।
ਹਾਂਜੀ।
2011 ਦੇ।
ਕੱਪ ਵੀ ਇੰਡੀਆ ਨੇ ਬਹੁਤ ਟਾਈਮ ਬਾਅਦ ਚੱਕਿਆ ਸੀ, 10 ਸਾਲ ਬਾਅਦ ਚੱਕਿਆ ਸੀ ਉਹ, 11 ਸਾਲ ਬਾਅਦ।
ਹਾਂਜੀ, ਹਾਂਜੀ, ਬਿਲਕੁਲ ਜੀ। ਅੱਛਾ, 2011 ਦੇ ਵਿੱਚ ਹੀ ਤੁਸੀਂ ਕੈਨੇਡਾ ਦੇ ਵਿੱਚ ਬੈਸਟ ਬਾਕੀ ਟੂਰਨਾਮੈਂਟਾਂ ਦੇ ਵੀ ਵੱਧ ਰਹੇ ਹੋ।
ਹਾਂਜੀ।
ਬਾਕੀ ਕੱਪਾਂ ਦੇ ਵੀ ਤੁਸੀਂ ਵੱਧ ਰਹੇ ਹੋ।
ਹਾਂਜੀ, ਮੈਂ ਕਾਫੀ ਵਾਰ ਬੈਸਟ ਰਿਹਾ। ਮੈਂ ਟੋਰਾਂਟੋ ਵੀ ਮੈਂ ਪੰਜਾਂ ਛੇਆਂ ਕੱਪਾਂ ਦਾ ਬੈਸਟ ਸੀਗਾ ਜੀ।
ਹਾਂਜੀ।
ਵੈਨਕੂਵਰ ਮੈਂ ਤਿੰਨਾਂ ਚੌਂ ਕੱਪਾਂ ਦਾ ਬੈਸਟ ਸੀਗਾ ਜੀ।
ਹਾਂਜੀ ਹਾਂਜੀ ਹਾਂਜੀ।
ਹਾਂਜੀ, ਉਹ ਸਾਡੀ ਸੀਜ਼ਨ ਟੋਰਾਂਟੋ ਵੀ ਸੀਜ਼ਨ ਦੀ ਇੱਕ ਨੰਬਰ ਟੀਮ ਸੀਗੀ ਤੇ ਵੈਨਕੂਵਰ ਵੀ ਇੱਕ ਨੰਬਰ ਟੀਮ ਸੀਗੀ।
ਹਾਂਜੀ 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 ਹਾਂਜੀ, ਬਿਲਕੁਲ ਜੀ। ਤੇ ਉੱਥੇ ਫਿਰ ਤੂੰ ਵੱਖਰੀ ਮਿਹਨਤ ਕਰਦੇ ਸੀ ਜਾਂ ਕੋਚਿੰਗ ਵਗੈਰਾ ਕਰਦੇ ਸੀ ਇਧਰੋਂ ਜਾ ਕੇ ਉਧਰੋਂ?
ਹਾਂਜੀ, ਉੱਥੇ ਜਿੱਦਾਂ ਹੁਣ ਗਰਾਊਂਡ, ਸ਼ਾਮ ਨੂੰ ਗਰਾਊਂਡ ਪ੍ਰੈਕਟਿਸ ਕਰਦੇ ਸੀਗੇ, ਰਨਿੰਗ ਰੁਨਿੰਗ ਜਿੱਦਾਂ ਆਪਣੇ ਸਟਰਗਲ ਕਰਨੀ ਆ, ਤੇ ਜਿੱਦਾਂ ਮਾਰਨਿੰਗ ਜਿਮ ਚਲ ਜਾਈਦਾ ਸੀਗਾ।
ਹਾਂਜੀ। ਜੀ।
ਬਸ ਇਹੋ ਹੀ ਮਿਹਨਤ ਹੁੰਦੀ ਹੈ ਉੱਥੇ। ਡਾਈਟ ਵਧੀਆ, ਜਿੱਦਾਂ ਡਾਈਟ ਵਧੀਆ ਉੱਥੇ ਭਾਈ, ਖਾਣ ਪੀਣ ਨੂੰ ਵਧੀਆ ਸਿਸਟਮ ਆ।
ਹਾਂਜੀ ਹਾਂਜੀ।
ਤੇ ਬੰਦਾ ਫਿਰ ਕੋਈ ਕੰਮ ਹੁੰਦਾ ਨਹੀਂ ਬੰਦੇ ਨੂੰ, ਬੰਦਾ ਆਟੋਮੈਟਿਕ ਤਗੜਾ ਹੋ ਜਾਂਦਾ ਉੱਥੇ।
ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ।
ਹਾਂਜੀ
ਅੱਛਾ ਬਾਈ ਜੀ, ਜਿਵੇਂ ਆਪਾਂ ਬੈਸਟ ਦੀ ਗੱਲ ਕੀਤੀ 10 ਤੇ 11 ਦੇ ਟੋਰਾਂਟੋ ਵਰਲਡ ਕੱਪ ਦੀ, ਤੇ 11 ਦੇ ਵਿੱਚ ਦੂਸਰੇ ਟੂਰਨਾਮੈਂਟ ਦੇ ਵਿੱਚ ਵੀ ਤੁਸੀਂ ਬੈਸਟ ਰਹੇ ਹੋ। ਤੇ ਆਪਾਂ ਇੰਡੀਆ ਦੀ ਗੱਲ ਕਰੀਏ ਤਾਂ 2012 ਦੇ ਵਿੱਚ ਤੁਸੀਂ ਰਾਮਪੁਰੇ ਦੇ ਕਬੱਡੀ ਕੱਪ ਦੇ ਉੱਪਰ ਨੈਣੋ ਗੱਡੀ ਵੀ ਜਿੱਤੀ।
ਹਾਂਜੀ ਹਾਂਜੀ ਭਾਈ।
ਤੇ ਇਸ ਤੋਂ ਇਲਾਵਾ ਆਪਾਂ ਗੱਲ ਕਰੀਏ ਹੋਰ ਬੈਸਟ ਕਿੰਨੇ ਕੁ ਵਾਰੀ ਰਹੇ ਹੋ ਤੇ ਕੀ ਕੁਝ ਜਿੱਤਿਆ ਹੁਣ ਤੱਕ?
ਬੈਸਟ ਭਾਈ ਹੁਣ ਯਾਦ ਹੀ ਨਹੀਂ ਕਿੰਨੇ ਕੱਪਾਂ ਦੇ ਰਹੇ, ਬਾਬੇ ਦੀ ਕਿਰਪਾ। ਕਈ ਸਾਲ ਦੇ ਵਿੱਚੋਂ 2-3 ਸਾਲ ਤੇ ਇਹੋ ਜਿਹਾ ਸੀ ਕਿ ਜਿਸ ਟੂਰਨਾਮੈਂਟ ਤੇ ਜਾਂਦੇ ਆਪਾਂ ਬੈਸਟ ਹੀ ਹੁੰਦਾ ਸੀ ਮੈਂ।
ਹਾਂਜੀ।
ਵਰਲਡ ਕੱਪ ਮੈਂ ਕਿਉਂਕਿ ਜ਼ਿਆਦਾ ਤੱਕ ਕੱਪ ਹੀ ਖੇਡਦਾ ਸੀਗਾ, ਮੈਂ ਪਿੰਡ ਪੱਧਰ ਘੱਟ ਖੇਡਦਾ ਹੁੰਦਾ ਸੀਗਾ।
ਹਾਂਜੀ।
ਤੇ ਉਦੋਂ ਹੀ ਮੈਂ ਅਨੰਦਪੁਰ ਚੈਂਪੀਅਨਸ਼ਿਪ ਦਾ ਵੀ ਬੈਸਟ ਰਿਹਾ, ਮੈਂ ਹਕੀਮਪੁਰ ਵੀ ਬੈਸਟ ਹੀ ਰਿਹਾ, ਬਠਿੰਡੇ ਕੱਪ ਦਾ ਬੈਸਟ ਸੀਗਾ, ਜਗਰਾਉਂ ਵੀ ਬੈਸਟ ਸੀਗਾ, ਫੇਰ ਲੰਡੇ ਕੇ ਕੱਪ ਹੁੰਦਾ ਉਹਦਾ ਵੀ ਬੈਸਟ ਰਿਹਾ।
ਜੀ। ਜੀ। ਹਾਂਜੀ।
ਕਾਫੀ ਕੱਪ ਇਹੋ ਜਿਹਾ, ਹੁਣ ਡਫਰਾ ਟੂਰਨਾਮੈਂਟ ਹੁੰਦਾ ਉੱਥੇ ਵੀ ਕੱਪ ਦਾ ਬੈਸਟ, ਜਲੰਧਰ ਕੱਪ ਦਾ ਬੈਸਟ ਸੀਗਾ, ਕਪੂਰਥਲੇ ਕੱਪ ਦਾ ਬੈਸਟ ਸੀਗਾ।
ਹਾਂਜੀ। ਜੀ ਜੀ।
ਬਹੁਤ ਕੱਪ ਇਹੋ ਜਿਹੇ।